ਅੱਜ ਆਏ ਸੀ ਬਾਈ ਸੁੱਖੀ ਕੋਲੇ, ਪੰਜਆਬ ਪੈਦਾਵਾਰ ਵਾਲੇ ਕੋਲੇ।
ਸਤਿ ਸ਼੍ਰੀ ਅਕਾਲ ਬਾਈ।
ਤੇ ਇਹਨਾਂ ਦੀ ਵੀਡੀਓ ਅਕਸਰ ਅਸੀਂ ਦੇਖਦੇ ਰਹਿੰਦੇ ਸੀ ਅਸ਼ਵਗੰਧਾ ਨੂੰ ਲੈ ਕੇ।
ਬਿਲਕੁਲ।
ਤੇ ਅੱਜ ਅਸੀਂ ਲਾਈਵ ਦੇਖਿਆ ਕਿ ਬਾਈ ਕੋਲ ਇੱਧਰ ਆਏ ਸੀ ਤੇ ਸਬੱਬੀ ਗੇੜਾ ਵੱਜਿਆ ਨਾ।
ਸਾਰੇ ਬੂਟੇ ਦਿਖਾ ਦੇ ਬਾਈ ਉਧਰ ਨੂੰ ਇੱਕ ਵਾਰੀ ਕਰਾ ਦੇ।
ਤੇ ਬਾਈ ਨੇ ਪੂਰਾ ਮਤਲਬ ਕਿ ਹਰਾ ਭਰਾ ਕਰ ਰੱਖਿਆ ਇਸ ਸਾਈਡ ਤੇ। ਕਾਫੀ ਤਰ੍ਹਾਂ ਦੇ ਬੂਟੇ ਲਾ ਰੱਖਿਆ, ਫਲਦਾਰ ਵੀ ਤੇ ਛਾਂ ਵਾਲੇ ਵੀ।
ਬਿਲਕੁਲ। ਇਹ ਮੰਨ ਲਾ ਬਾਈ ਅੱਧੇ ਕਿੱਲੇ ਤੋਂ ਵੱਧ ਜਗ੍ਹਾ ਗਈ, ਵਿੱਚ ਹੀ ਫਾਰਮ ਹਾਊਸ ਹੋ ਗਿਆ, ਵਿੱਚ ਹੀ ਆਹ ਹੋ ਗਿਆ।
ਮੈਡੀਸਨ। ਅੱਛਾ।
ਤੇ ਆਹ ਬਾਈ ਇੱਥੇ ਮੈਂ ਸਮਝਦਾ ਵੀ ਆਹ ਮੇਨ ਚੀਜ਼ ਆ ਅਸ਼ਵਗੰਧਾ। ਆਪਣੇ ਸਰੀਰ ਨੂੰ ਇਹਨੇ ਬਹੁਤ ਜ਼ਿਆਦਾ ਬਾਈ ਪਾਵਰ ਦੇਣੀ ਆ।
ਬਿਲਕੁਲ।
ਇਹਦੇ ਆਪਾਂ ਪੱਤੇ ਖਾ ਲਓ, ਚਾਹੇ ਆਹ ਗਠੋਲੀਆਂ ਜੀਆਂ ਨੇ ਉਹ ਖਾ ਲਓ, ਚਾਹੇ ਇਹਦੀਆਂ ਜੜਾਂ ਨੇ ਵੀ ਉਹ ਖਾ ਲਓ ਬਾਈ, ਕਿਵੇਂ ਮਰਜ਼ੀ ਕਰ ਲਓ।
ਹੂੰ ਹੂੰ
ਮੈਂ ਕਹਿੰਦਾ ਵੀ ਇਹਦੇ ਵੱਧ ਤੋਂ ਵੱਧ ਬੂਟੇ ਪੈਦਾ ਕਰੋ। ਜਿਵੇਂ ਆਹ ਬੂਟਾ ਹੁਣ ਵੱਡਾ ਹੋਈ ਜਾਂਦਾ, ਹੌਲੀ ਹੌਲੀ ਐਂ ਕੀ ਕਰਨਾ ਸੀ, ਇਹਨੂੰ ਨੰਗਾ ਕਰਕੇ ਇਹਦੀ ਜੜ ਵੱਢਿਆ ਕਰਨੀ ਆ ਤੇ ਉਹਨੂੰ ਸੁਕਾਇਆ ਕਰਨਾ ਬਾਈ।
ਹੂੰ ਹੂੰ ਅੱਛਾ।
ਚਾਹੇ ਉਹਨੂੰ ਚੱਬੀ ਚੱਲੋ ਬਾਈ, ਜ਼ਰੂਰੀ ਨਹੀਂ ਹੈਗਾ ਵੀ ਆਪਾਂ ਪਾਊਡਰ ਹੀ ਬਣਾਉਣਾ।
ਹੂੰ ਹੂੰ
ਜੜਾਂ ਜਿਵੇਂ ਆਪਾਂ ਫੜਕਣੀ ਉਹ ਕੀ ਹੁੰਦੀ ਆਪਣੀ ਉਹ ਮੂੰਹ ਮਲੱਠੀ, ਜਿਵੇਂ ਆਪਾਂ ਮਲੱਠੀ ਚੱਬਦੇ ਹੁੰਦੇ ਆ ਬਾਈ, ਉਸ ਤਰ੍ਹਾਂ ਇਹਦੀ ਕੋਈ ਵੀ ਡਾਹਣੀ ਚੱਬ ਲਓ, ਪੱਤੇ ਚੱਬ ਲਓ, ਤੇ ਜਿਹੜੀ ਇਹਦੀ ਉੱਤੇ ਗਠੋਲੀ ਜੀ ਲੱਗੀ ਹੁੰਦੀ ਡੂੜਨੀ ਜੀ, ਉਹਨੂੰ ਚੰਗੀ ਤਰ੍ਹਾਂ ਚੱਬੋ, ਕਿਉਂ ਉਹਦੇ ਵਿੱਚ ਵੀ ਬੀਜ ਹੁੰਦੇ ਨੇ ਬਾਈ।
ਮਲੱਠੀ। ਮਲੱਠੀ। ਬਿਲਕੁਲ।
ਜੇ ਆਪਾਂ ਉਹ ਸਾਰੀ ਐਂ ਖਾ ਲਈ, ਆਹ ਚੀਜ਼ ਆ ਬਾਈ, ਇਹਦੇ ਵਿੱਚ ਮੰਨ ਲਓ ਲੱਗੀ ਵੀ ਐ, ਤੁਹਾਨੂੰ ਮੈਂ ਦਿਖਾਉਣਾ, ਆਹ ਆ ਗਈ, ਇਹਨੇ ਦੁਬਾਰਾ ਲਾਲ ਹੋ ਜਾਣਾ ਬਾਈ, ਇਹਦੇ ਵਿੱਚ ਬੀਜ ਨੇਗੇ। ਇਹਨੂੰ ਜਦੋਂ ਆਪਾਂ ਖਾਣਾ ਹਨਾ, ਤਾਂ ਸਾਰੀ ਤੁਸੀਂ ਐ ਮੰਨ ਲਓ ਵੀ ਚੰਗੀ ਤਰ੍ਹਾਂ ਆਪਾਂ ਨੂੰ ਪਤਾ ਲੱਗੇ ਵੀ ਕੱਲਾ ਕੱਲਾ ਬੀਜ ਆਪਾਂ ਗ੍ਰਾਈਂਡ ਕਰਤਾ ਬਾਈ।
ਆਹ ਦੇਖੋ, ਆਹ ਲਾਲ ਹੋਈ ਪਈ ਵਿੱਚ।
ਹਾਂ, ਆਹ ਲਾਲ ਹੋਈ ਵੀ ਬਿਲਕੁਲ ਬਾਈ, ਬਿਲਕੁਲ ਜੀ। ਆਹ ਮੰਨ ਲਓ ਖਾਣ ਦੇ ਯੋਗ ਆ ਬਾਈ, ਤੁਸੀਂ ਇਹਨੂੰ ਖਾ ਕੇ ਦੇਖੋ, ਮੂੰਹ ਦੇ ਵਿੱਚ ਦੇਖੋ ਵੀ ਕਿਸ ਤਰ੍ਹਾਂ ਦਾ ਜਿਹੜਾ ਟੇਸਟ ਹੈਗਾ ਉਹ ਆਉਂਦਾ ਗਾ।
ਉਹ ਤਾਂ ਹਰੀ ਉਹੀ ਆ ਬਾਈ ਜਿਹੜਾ ਆਪਾਂ
ਹੂੰ
ਇਹਦੇ ਵਿੱਚ ਆਪਾਂ ਨੂੰ ਬੀ ਫੀਲ ਹੁੰਦੇ ਆ ਨਾ,
ਛੋਟੇ ਹੁੰਦੇ ਭੋਲਾ ਨਹੀਂ ਕਹਿੰਦੇ ਹੁੰਦੇ ਸੀ, ਭੋਲਾ ਹੀ ਕਹਿੰਦੇ ਹੁੰਦੇ ਸੀ ਨਾ,
ਮਿਰਚਾਂ ਦੇ ਬੀਜ ਹੁੰਦੇ ਜਿੱਦਾਂ
ਹਾਂ ਉਵੇਂ ਫੀਲ ਹੁੰਦੇ ਆ।
ਉਹ ਵੀ ਐਂ ਸੀ ਬਸ ਉਹੀ ਆ, ਆਪਾਂ ਬੂਟਾ ਹੀ ਪੱਟ ਦਿੰਦੇ ਹੈਗੇ।
ਇਹਨੂੰ ਚੰਗੀ ਤਰ੍ਹਾਂ ਚੱਬ ਕੇ ਖਾਓ ਬਾਈ, ਤੁਹਾਨੂੰ ਕਿਸੇ ਵੈਦ ਕੋਲੇ ਜਾਣ ਦੀ ਲੋੜ ਨਹੀਂ, ਕਿਸੇ ਕੋਲੇ ਜਾਣ ਦੀ ਲੋੜ ਨਹੀਂ।
ਗੱਲ ਸਹੀ ਆ, ਠੀਕ ਉਹ ਹੋਰ ਚੀਜ਼ ਆ, ਉਹ ਨਹੀਂ ਆਪਣਾ
ਮੈਂ ਕਹਿੰਦਾ ਵੀ ਜੇ ਆਪਾਂ ਥੋੜ੍ਹਾ ਜਿਹਾ ਪੜ੍ਹੀਏ ਇਸ ਚੀਜ਼ ਬਾਰੇ, ਆਯੁਰਵੈਦ ਬਾਰੇ ਪੜ੍ਹੀਏ ਨਾ, ਆਯੁਰਵੈਦ ਤਾਂ ਬਾਈ ਲੱਖਾਂ ਸਾਲਾਂ ਤੋਂ ਚੱਲੇ ਆਉਂਦਾ, ਐਲੋਪੈਥੀ ਦਾ ਹੁਣ ਆਈ ਹੈ ਹਨਾ।
ਫਲ ਫੁੱਲ ਦੇ ਹਾਂ ਹਾਂ, ਕੰਬੋਜ ਹੀ ਕਹਿੰਦੇ
ਐਲੋਪੈਥੀ ਆਪਾਂ ਇੱਕ ਬਿਮਾਰੀ ਲੋਡ ਕਰਦੇ ਹਾਂ, 10 ਬਾਈ ਹੋਰ ਚ ਲੋਡ ਹੁੰਦੀ ਆ।
ਹੂੰ
ਇਹ ਚੀਜ਼ ਆ ਤੇ ਇਹਦੀ ਦਾਤਨ ਕਰ ਲਓ, ਕਿਵੇਂ ਵੀ ਯੂਜ਼ ਕਰ ਲਓ ਇਹਨੂੰ ਬਾਈ।
ਨਹੀਂ ਯਾਰ ਬਾਈ ਉਹੀ ਆ।
ਬਾਕੀ ਬਾਈ ਤੁਹਾਨੂੰ ਕਿਵੇਂ ਲੱਗਿਆ ਭਰਾਵੋ ਹਨਾ ਉਰੇ ਆ ਕੇ?
ਬਾਕੀ ਕਿਸੇ ਤਰੀਕੇ ਅੰਦਰ ਜਾਣਾ ਚਾਹੀਦਾ ਬਾਈ।
ਅੰਦਰ ਜਾਣਾ ਚਾਹੀਦਾ। ਹਾਂ
ਬਹੁਤ ਵਧੀਆ ਲੱਗਿਆ, ਜਿਵੇਂ ਕਿ ਤੁਸੀਂ ਤਾਂ ਬਦਾਮ ਵੀ ਪੈਦਾ ਕਰ ਰੱਖੇ ਇੱਥੇ ਯਾਰ ਹਨਾ, ਕਮਾਲ ਦੀ ਗੱਲ ਹੈ।
ਹਾਂ,
ਨਹੀਂ ਕਸ਼ਮੀਰ ਨੂੰ ਭੱਜਦੇ ਲੋਕ ਬਦਾਮ ਲੈਣ ਵਾਸਤੇ, ਤੇ ਮੈਨੂੰ ਲੱਗਦਾ ਹੁਣ ਹਰੀਗੜ੍ਹ ਆਉਣਾ ਪਿਆ ਕਰੂਗਾ।
ਸਹੀ ਗੱਲ ਆ ਬਾਈ। <laughs> ਬਿਲਕੁਲ ਬਾਈ, ਬਿਲਕੁਲ।
ਬਦਾਮ ਆ, ਹਲਦੀ ਆ ਬਾਈ ਕੋਲੇ, ਐਵਾਕਾਡੋ ਆ, ਜੀਰਾ, ਹਾਂ ਬਿਲਕੁਲ।
ਬਸ ਕੋਸ਼ਿਸ਼ ਆ ਬਾਈ ਹਨਾ ਵੀ ਵਧੀਆ ਤਰੀਕੇ ਨਾਲ ਬਾਈ ਕਰੀਏ ਆਪਦੇ ਬੱਚਿਆਂ ਨੂੰ। ਤੁਸੀਂ ਭੈਣ ਭਾਈ ਆਏ ਹੋ, ਜਿਵੇਂ ਤੁਸੀਂ ਦੇਖਿਆ ਉਧਰ ਖੀਰਾ ਬਾਈ ਹਨਾ, ਇਹ ਚੀਜ਼ ਜਮਾ ਆਰਗੈਨਿਕ ਆ ਬਾਈ, ਇਹਦੇ ਵਿੱਚ ਕੁਝ ਵੀ ਨਹੀਂ ਪਾਉਂਦੇ।
ਹੂੰ ਹੂੰ ਸਹੀ। ਹੂੰ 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 ਉਹ ਜਵੈਣ ਹੂੰ
ਮੰਨ ਲਾ ਇਹਦਾ ਕੀ ਆ, ਜਿਹੜੇ ਕੱਖ ਕੁੱਖ ਪੱਟੇ ਅਸੀਂ ਉਹ ਉੱਥੇ ਹੀ ਦੱਬਤੇ, ਜਿਹੜੇ ਨਦੀਨ ਕੱਢੇ ਹਨਾ ਉਹ ਉੱਥੇ ਹੀ ਡੇਗ ਤੇ ਵਿੱਚ ਬਾਈ।
ਹੂੰ ਬਿਲਕੁਲ।
ਉਹ ਜਦੋਂ ਜਮਾ ਸੁੱਕ ਗਏ, ਉਹਨਾਂ ਨੇ ਆਪੀ ਬਾਈ ਨਿਊਟ੍ਰੀਸ਼ਨ ਆ ਜਿਹੜਾ ਦੇਈ ਜਾਣਾ।
ਇਹਨਾਂ ਦੀਆਂ ਵੀ ਬਾਈ ਜਿਹੜੀਆਂ ਡਾਹਣੀਆਂ ਕਟਿੰਗ ਸ਼ਟਿੰਗ ਹੁੰਦੀ ਹੈ ਨਾ ਮਾੜੀ ਮੋਟੀ, ਕੋਸ਼ਿਸ਼ ਕਰਿਆ ਕਰੋ ਵਿੱਚ ਹੀ ਗੱਲ ਹੁੰਦੀ ਇਹ ਚੀਜ਼ ਦੀ।
ਹਾਂ ਹਾਂ ਬਿਲਕੁਲ ਬਾਈ, ਅਸੀਂ ਇੰਨੀ ਚੀਜ਼ ਚੋਂ ਬਾਈ ਬਾਹਰੇ ਕੁਝ ਕੱਢਦੇ ਹੀ ਨਹੀਂ ਹੈਗੇ ਬਾਈ, ਵਿੱਚ ਹੀ ਸਾਰਾ ਕੁਝ ਇਹਦਾ ਵਿੱਚ ਹੀ ਉਹ ਹੋਈ ਜਾਂਦਾ ਬਾਈ।
ਹੂੰ ਬਹੁਤ ਵਧੀਆ। ਹੂੰ
ਜਿਵੇਂ ਹੁਣ ਪਿਆਜ਼ ਆ ਬਾਈ ਇੱਧਰ ਹਨਾ, ਪਿਆਜ਼ ਸਾਰਾ ਕੁਝ ਉਹ ਕਰਾਂਗੇ ਵਿੱਚ ਹੀ, ਸਾਡੀ ਕੋਸ਼ਿਸ਼ ਇਹੀ ਹੁੰਦੀ ਆ ਬਾਈ ਵਿੱਚ ਹੀ ਕਰੀ ਚੱਲੀਏ, ਪੱਤੇ ਪੁੱਤੇ ਸਾਰਾ ਕੁਝ ਬਾਈ।
ਹੂੰ ਚਲੋ ਆ ਜਾ ਅਜਵਾਇਣ ਆ ਨਾ, ਅਜਵਾਇਣ ਆ ਸੁੱਖੀ ਉਹ।
ਹਾਂ, ਉਹ ਅਜਵਾਇਣ ਦਾ ਬੂਟਾ ਬਾਈ।
ਤੇ ਸੁੱਖੀ ਬਈ, ਅੱਖ ਦਾ ਕੀ ਫਾਇਦਾ ਇਹਦਾ?
ਇਹ ਵੀ ਬਾਈ ਇੱਕ ਮੈਡੀਸਨ ਪਲਾਂਟ ਆ।
ਅੱਛਾ।
ਜਿਵੇਂ ਆਪਾਂ ਆਰਗੈਨਿਕ ਖੇਤੀ ਕਰਦੇ ਆ, ਮੈਂ ਤੁਹਾਨੂੰ ਇੱਕ ਲੱਸੀ ਦਿਖਾਉਣਾ। ਮੇਰੇ ਕੋਲੇ 2020 ਦਾ।
ਅੱਛਾ।
ਮੈਂ ਉਹ ਐਡਾ ਢੋਲਾ ਭਰ ਕੇ ਰੱਖਦਾ ਸੀ।
ਹੂੰ।
ਉਹਦੇ ਵਿੱਚ ਬਾਈ ਸੁੰਡੀਆਂ ਵੀ ਆਈਆਂ, ਜੀਵ ਵੀ ਆਏ, ਬੈਕਟੀਰੀਆ ਆਇਆ ਮੰਨ ਲਓ।
ਓਕੇ।
ਤੇ ਬਾਈ ਸਾਰਾ ਮੇਰੀ ਮੰਮੀ ਘਰੇ ਗਿਆ ਮੁਸ਼ਕ ਮਾਰਦਾ, ਮੈਂ ਕਿਹਾ ਕੋਈ ਗੱਲ ਨਹੀਂ, ਮਾਤਾ ਨੇ ਤਾਂ ਸਿਉਣਾ ਬਣ ਜਾਣਾ।
ਹੂੰ।
ਆਈਂ ਬਾਈ ਉਹਦੇ ਵਿੱਚ ਇਹਦੇ ਪੱਤੇ ਪੁੱਤੇ ਪਾ ਕੇ ਰੱਖ ਦਿੰਦੇ ਹੈਗੇ।
ਅੱਛਾ।
ਜਿਵੇਂ ਆਪਾਂ ਕੱਲ੍ਹ ਨੂੰ ਸਪਰੇਅ ਕਰਨੀ ਆ ਤਾਂ ਲੱਸੀ ਦੇ ਆਪਾਂ 2-5 ਲੀਟਰ ਭਰੇ ਤੇ ਉਹਦੇ ਵਿੱਚ ਬਾਈ ਇਹਦੇ ਪੱਤੇ ਪੁੱਤੇ ਤੋੜ ਕੇ ਪਾ ਤੇ, ਇਹਦੀਆਂ ਡੋਡੀਆਂ ਤੋੜ ਕੇ ਪਾ ਤੇ।
ਹਾਂ ਹਾਂ। ਹੂੰ ਹੂੰ
ਦੂਜੇ ਦਿਨ ਬਾਈ ਉਹਨੂੰ ਪੁਣਿਆ ਤੇ ਉਹਦੀ ਤੇ ਸਪਰੇਅ ਕਰ ਦਿੰਦੇ ਆ। ਤੇ ਬਾਕੀ ਇਹਨੂੰ ਆਪਾਂ ਖਾ ਵੀ ਸਕਦੇ ਆ ਬਾਈ।
ਹੂੰ
ਜਿਹੜੀ ਆਹ ਡੋਡੀ ਹੈ ਨਾ, ਜਦੋਂ ਇਹ ਖੁੱਲ ਗਈ, ਜਿਹੜਾ ਉਹਦੇ ਵਿੱਚ ਫੁੱਲ ਜਿਹਾ ਹੁੰਦਾ, ਅਸੀਂ ਤਾਂ ਖਾ ਵੀ ਜਾਂਦੇ ਆ ਬਾਈ, ਹਨਾ।
ਹੂੰ ਹੂੰ। ਹੁਣ ਆਪਾਂ ਬਦਾਮਾਂ ਦਾ ਦੇਖਾਉਣੇ ਆ ਬਾਈ ਵੀ ਬਦਾਮਾਂ ਦਾ ਵੀ ਤਿਆਰ ਆ ਬਾਈ ਕੋਲੇ।
ਹਾਂ ਬਾਈ, ਬਦਾਮਾਂ ਵਾਲਾ ਵੀ ਆਹ ਕੜੀ ਪੱਤਾ ਬਾਈ, ਘਰੇ ਕੋਈ ਚੌਲ ਬਣਾਉਣੇ ਆ, ਕੁਝ ਵੀ ਕਰਦੇ ਆ।
ਅੱਛਾ, ਕੜੀ ਪੱਤਾ ਇਹ।
ਹਾਂ, ਕੜੀ ਪੱਤਾ ਬਾਈ
ਇਹਨੂੰ ਅਸੀਂ ਭਾਲਦੇ ਫਿਰਦੇ ਹਾਂ।
ਅਸੀਂ ਬਹੁਤ ਭਾਲਿਆ ਯਾਰ ਕੜੀ ਪੱਤਾ।
ਇੱਥੋਂ ਹੀ ਜਾ ਕੇ ਪਾਉਣੇ ਆ ਬਾਈ।
ਅੱਛਾ, ਇਹ ਹੈ ਕੜੀ ਪੱਤਾ।
ਹੂੰ।
ਚਲ ਕੇ ਬਦਾਮਾਂ ਤੇ ਮਾਰ ਬਾਈ।
ਹਾਂ ਬਾਈ, ਆ ਜਾ। ਆਹ ਸਤਾਵਰ ਆ ਗਿਆ ਬਾਈ, ਇਹਨੂੰ ਵੀ ਜਿਵੇਂ ਆਹ ਬਾਈ ਹਨਾ ਆਪਾਂ ਖਾ ਸਕਦੇ ਆ।
ਪਾਵਰ। ਇਹਦੀ ਵੀ ਲਾਲ ਮਤਲਬ ਕਿ ਉਹ ਲੱਗੀ ਵੀ ਹੈ ਨਾ।
ਨਾ ਇਹ ਆਹ ਪੱਤੇ ਹੀ ਚੱਬ ਸਕਦੇ ਇਹਦੇ ਬਈ।
ਹੂੰ ਹੂੰ।
ਬਿਲਕੁਲ ਬਾਈ।
ਇਹਦੇ ਕੰਡੇ ਹੁੰਦੇ ਆ ਨਾ।
ਹਾਂ, ਇਹਦੀ ਵੈਸੇ ਬਾਈ ਜੜ ਸਭ ਤੋਂ ਵੱਧ ਵਰਤੋਂ ਦੇ ਵਿੱਚ ਆਉਂਦੀ ਹੈ। ਜੇ ਆਪਾਂ ਗੱਲ ਦੀ ਸਭ ਤੋਂ ਵੱਧ ਤਾਕਤ ਦੀ ਗੱਲ ਕਰੀਏ ਤਾਂ ਜੜ ਦੀ ਆਉਂਦੀ ਹੈ। ਜਿਵੇਂ ਧਨੀਆ ਵਗੈਰਾ ਹੋ ਗਿਆ ਬਾਈ ਆਪਦੇ ਮਸਾਲੇ ਮਸੂਲੇ ਵਾਸਤੇ ਹਨਾ। ਆਈ ਉਰੇ ਇੱਕ ਆਲ ਟੇਸਟ ਰੈਸਪੀ ਪੱਤਾ, ਜਿਹਨੂੰ ਆਪਣਾ ਮਸਾਲਾ ਪੱਤਾ ਨਹੀਂ ਕਹਿੰਦੇ ਹੁੰਦੇ ਬਾਈ, ਉਹ ਵੀ ਪਿਆ ਬਾਈ।
ਹਾਂ ਹਾਂ।
ਆਹ ਦੇਖ ਲਓ ਬਾਈ ਯਾਰ, ਵੀ ਤੁਸੀਂ ਵੀ ਮੈਨੂੰ ਕਈ ਵਾਰ ਆਇਆ ਹੁੰਦਾ ਵੀ ਕਿਤੇ ਆੜੂ ਨਾ ਹੋਵੇ ਵੀ ਜਾਂ ਬਦਾਮ ਹੋਵੇ, ਕੀ ਚੀਜ਼ ਹੈ ਇਹ? ਬਾਕੀ ਆਪਣੇ ਦੇਖਣ ਵਾਲੇ ਭਾਈਆਂ ਤੋਂ ਪੁੱਛ ਲਓ ਹਨਾ।
ਨਹੀਂ, ਬਦਾਮ ਹੀ ਹੈ ਤਾਂ।
ਵੀ ਦੱਸੋ ਯਾਰ, ਇਹ ਬਦਾਮ ਆ ਕਿ ਆੜੂ ਆ ਇਹ?
ਹਨਾ, ਐਂ ਕਹਿੰਦਾ ਵੀ ਬਾਈ ਜੇ ਆੜੂ ਹੁੰਦਾ ਫਿਰ ਇਹ ਥੋੜਾ ਪੋਲਾ ਹੁੰਦਾ ਮਾੜਾ
ਬਦਾਮ ਆੜੂ ਤਾਂ ਆਪਣੇ ਲੱਗੇ ਹੋਏ ਆ, ਆੜੂ ਹੋਰ ਹਿਸਾਬ ਦੇ। ਆੜੂ
ਪੋਲਾ ਹੁੰਦਾ, ਹਾਰਡ
ਚੀਜ਼ ਲੱਗਦੀ।
ਦੇ ਨਾ ਲੂੰ ਹੁੰਦੇ ਆ ਥੋੜੇ ਥੋੜੇ।
ਆ ਪੂਰਾ।
ਇਹਦੇ ਨਾ ਆਹ ਦਾਣੇ ਜੇ ਬਣਨਗੇ ਉੱਪਰ ਹੁੰਦੇ ਨਹੀਂ
ਹਾਂ
ਹਾਂ,
ਹੌਲੀ ਹੌਲੀ
ਹਾਂ, ਠੀਕ ਆ।
ਬਦਾਮ ਦੇ,
ਉੱਪਰ
ਮਤਲਬ ਕਿ
ਹਾਂ।
ਉਹ ਦਾਣੇ ਜੇ ਬਣਨਗੇ ਇਹਦੇ ਹੁਣ।
ਹਾਂ,
ਇਹ ਬਾਈ
ਆਹ ਬਣ ਰਹੇ ਨੇ
ਆਹ ਤੇਰੀ ਗੱਲ
ਲਵੇ ਕਰਕੇ ਦਿਖਾ ਬਾਈ, ਸਹੀ ਗੱਲ ਹੈ।
ਆਦੇ, ਆਦੇ ਬਣ ਰਹੇ ਨੇ ਇਹਦੇ,
ਹਾਂ, ਬਦਾਮ ਦੇ ਉੱਪਰ ਨਹੀਂ ਹੁੰਦੇ ਹਨਾ।
ਨੇੜੇ ਕਰ ਦਿੰਦੇ ਆ ਓਏ। ਹੂੰ।
ਉਹ ਬਣਨਗੇ।
ਬਿਲਕੁਲ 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 ਬਾਈ। ਚੱਲ ਦੇਖੀ ਜਾਂਦੀ ਆ ਬਾਈ
ਹਾਂ ਹਾਂ।
ਨਹੀਂ, ਆੜੂ ਦੇ ਤਾਂ ਲੂੰ ਜੇ ਹੁੰਦੇ ਆ ਆੜੂ ਦੇ।
ਕੀ ਬਣਦਾ। ਆੜੂ ਦੇ ਲੂੰ ਦੇ ਹੁੰਦੇ ਆ।
ਹਾਂ, ਆਪਣੇ ਹੈਗੇ ਆ ਬੂਟੇ ਆੜੂਆਂ ਦੇ, ਆਲੂ ਹਰੇ ਦੇ ਬੂਟੇ ਹੈਗੇ ਆ।
ਹਾਂ ਹਾਂ ਹਾਂ, ਮੈਂ ਲਿਆਇਆ ਸੀ ਬਾਈ ਆੜੂਆਂ ਦੇ ਵੀ ਕਈ।